ਹਾਂਜੀ ਮਿੱਤਰੋ, ਪਹੁੰਚ ਚੁੱਕੇ ਹਾਂ ਜਗਰਾਉਂ ਘੋੜਿਆਂ ਦੀ ਮੰਡੀ ਦੇ ਵਿੱਚ। ਤੇ ਮਿੱਤਰੋ, ਜਗਰਾਉਂ ਘੋੜਿਆਂ ਦੀ ਮੰਡੀ ਦੇ ਵਿੱਚ ਟੌਪ ਟੌਪ ਦੇ ਸਟਾਲੀਅਨ ਘੋੜੇ ਪਹੁੰਚੇ ਹੋਏ ਸੀ। ਤੇ ਬਾਕੀ ਮਿੱਤਰੋ, ਬਣੇ ਰਹੋ ਅੱਗੇ ਅੱਗੇ ਵੀਡੀਓ ਦੇ ਨਾਲ, ਦੱਸਾਂਗੇ ਕਿਹੜੇ ਕਿਹੜੇ ਘੋੜੇ ਬਣੇ ਮੰਡੀ ਦੇ ਖਿੱਚ ਦਾ ਕੇਂਦਰ। ਤੇ ਅੱਗੇ ਅੱਗੇ ਤੁਸੀਂ ਵੀਡੀਓ ਦੇਖੋਗੇ ਕਿਹੜੇ ਕਿਹੜੇ ਜਾਨਵਰ ਪਹੁੰਚੇ ਨੇ, ਕਿਹੜੇ ਕਿਹੜੇ ਘੋੜੇ ਪਹੁੰਚੇ ਨੇ ਤੇ ਕਿਹੜੀਆਂ ਕਿਹੜੀਆਂ ਘੋੜੀਆਂ ਆਈਆਂ ਨੇ ਸੇਲ ਲਈ। ਕੱਲੀ ਕੱਲੀ ਘੋੜੀਆਂ ਵਾਲੇ ਬਾਈਆਂ ਨਾਲ ਗੱਲਬਾਤ ਵੀ ਕਰਾਂਗੇ ਤੇ ਘੋੜੇ ਵਾਲੇ ਵੀਰਾਂ ਨਾਲ ਵੀ ਕਰਵਾਵਾਂਗੇ ਗੱਲਬਾਤ। ਤੇ ਅੱਗੇ ਅੱਗੇ ਬਣੇ ਰਹੋ ਵੀਡੀਓ ਦੇ ਵਿੱਚ ਤੇ ਆਜੋ ਮਿੱਤਰੋ, ਮਿਲਦੇ ਹਾਂ ਅੱਗੇ ਵੀਡੀਓ ਦੇ ਵਿੱਚ।
ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਪਾਂ ਪਹੁੰਚੇ ਹਾਂ ਮਿੱਤਰੋ ਜਗਰਾਉਂ ਘੋੜਿਆਂ ਦੀ ਮੰਡੀ ਤੇ, ਜ਼ਿਲ੍ਹਾ ਲੁਧਿਆਣਾ ਦੇ ਵਿੱਚ। ਤੇ ਆਜੋ ਤੁਹਾਨੂੰ ਮੰਡੀ ਦੀਆਂ ਰੌਣਕਾਂ ਦਿਖਾਉਣੇ ਆ ਸਾਰੀਆਂ ਤੇ ਚੱਲਦੇ ਆਪਾਂ ਮੰਡੀ ਦਾ ਗੇੜਾ ਦਿੰਨੇ ਆ, ਕਰਦੇ ਆ ਬਾਈ ਘੋੜੇ ਵਾਲਿਆਂ ਨਾਲ, ਵੀਰਾਂ ਨਾਲ ਗੱਲਬਾਤ। ਤੇ ਆਜੋ ਮਿੱਤਰੋ, ਮਰਵਾਈਏ ਤੁਹਾਨੂੰ ਗੇੜਾ। ਬੜੀ ਘੋੜਾ ਦਿਖਾਉਣ ਲੱਗੇ ਤੁਹਾਨੂੰ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੀਰੇ?
ਬਹੁਤ ਵਧੀਆ ਬਾਈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਵੀਰੇ?
ਅਰੇ ਬਾਈ ਜੀ, ਰੋਲੀ ਆਇਆ ਸਿੱਪੀ ਗਿੱਲ ਦਾ ਫਾਰਮ ਸੇ।
ਠੀਕ ਹੈ, ਸਿੱਪੀ ਗਿੱਲ ਵਾਲਾ ਘੋੜਾ ਬਾਈ?
ਸਿੱਪੀ ਗਿੱਲ ਬਾਈ।
ਠੀਕ ਹੈ ਬਾਈ। ਤੇ ਬਾਈ ਟੌਪ ਦਾ ਘੋੜਾ ਬਾਈ ਸਿੱਪੀ ਗਿੱਲ ਹੈ, ਜਿਹੜਾ ਬਾਈ ਸਿੰਗਰ ਆ ਨਾ, ਉਹਨਾਂ ਦਾ ਘੋੜਾ ਇੱਥੇ ਪਹੁੰਚਿਆ ਹੋਇਆ ਬਾਈ, ਪੂਰਾ ਟੌਪ ਦਾ ਘੋੜਾ। ਤੇ ਬਾਈ ਕੀ ਏਜ ਹੋ ਗਈ ਇਹਦੀ?
ਏਜ ਹੋ ਗਈ ਅਭੀ ਚਾਰ ਚਾਰ ਸਾਲ ਹੋ ਗਏ।
ਸੱਤ ਸਾਲ, ਠੀਕ ਹੈ। ਕਿਹੜੇ ਘੋੜੇ ਦਾ ਬੱਚਾ ਆ ਜਾਂਦਾ ਬਾਈ?
ये शान छबराम वाले का है तो बड़ा बड़ा नाइन टेन घोड़े तो लगभग पचास से हो गए।
ਠੀਕ ਹੈ। ਤੇ ਇਸ ਟਾਈਮ ਕਿੰਨੀਆਂ ਘੋੜੀਆਂ ਮੇਟ ਹੋ ਗਈਆਂ ਬਾਈ ਇਥੋਂ? ਰਿਜ਼ਲਟ ਆ ਗਏ ਬਾਈ?
रिजल्ट बहुत सोने आज ही अभी पोस्टर पे लगे हुए।
ਠੀਕ ਹੈ। ਤੇ ਕਿੱਦੇ ਲੈ ਕੇ ਆਏ ਹੋ ਬਾਈ ਘੋੜਾ?
ये कल भी लाए, आज भी लेके आए।
ਠੀਕ ਹੈ। ਤੇ ਬਾਈ ਦਿਖਾਉਣ ਲਈ ਲੈ ਕੇ ਆਏ ਹੋ ਨਾ?
दिखाने वास्ते।
ਠੀਕ ਹੈ ਬਾਈ। ਤੇ ਸ਼ੌਂਕ ਤੁਹਾਨੂੰ ਪਹਿਲਾਂ ਦਾ ਹੀ ਹੋਣਾ ਨਾ ਬਾਈ?
हाँ, शौक तो है ही।
ਤੇ ਸਹੀ ਹੈ ਬਾਈ। ਤੇ ਬਾਕੀ ਬਾਈ ਮਿੱਤਰੋ, ਤੁਸੀਂ ਘੋੜਾ ਚਾਰੇ ਪਾਸੋਂ ਦੇਖ ਲਿਆ, ਘੋੜਾ ਵੀ ਬਹੁਤ ਚੰਗਾ ਬਾਈ। ਕਿੰਨੀ ਹਾਈਟ ਕਰ ਗਿਆ ਇਸ ਟਾਈਮ?
हाइट सिक्सटी सिक्स कर गया हूँ अभी, चार साल है, साठ प्लस हो गया।
ਠੀਕ ਹੈ, ਛਿਆਹਠ ਪਲੱਸ, ਛਿਆਹਠ ਪਲੱਸ ਹੋ ਚੁੱਕਿਆ,
हाँ, एक डेढ़ इंच और कर लूँगा।
ਇੱਕ ਡੇਢ ਇੰਚ ਹੋਰ। ਠੀਕ ਹੈ ਬਾਈ। ਤੇ ਬਾਕੀ ਮਿੱਤਰੋ, ਇਸ ਟਾਈਮ ਚਾਲੀ ਤੋਂ ਪੰਜਾਹ ਘੋੜੀਆਂ ਇਸ ਘੋੜੇ ਤੋਂ ਮੇਟ ਹੋ ਚੁੱਕੀਆਂ, ਰਿਜ਼ਲਟ ਵੀ ਬਹੁਤ ਚੰਗੇ ਪੈਦਾ ਕਰ ਰਿਹਾ। ਤੇ ਬਾਕੀ ਤੁਸੀਂ ਰਿਜ਼ਲਟ ਪੋਸਟਰ ਤੇ ਦੇਖ ਵੀ ਸਕਦੇ ਹੋ। ਤੇ ਬਾਕੀ ਪੂਰਾ ਐਟੀਟਿਊਡ ਆ ਘੋੜੇ ਦੇ ਵਿੱਚ। ਅੱਗੇ ਅੱਗੇ ਮਿੱਤਰੋ ਆਜੋ ਕਰਦੇ ਹਾਂ ਗੱਲਬਾਤ। ਧੰਨਵਾਦ ਬਾਈ। ਹਾਂਜੀ ਮਿੱਤਰੋ, ਬਾਈ ਸ਼ਮਸ਼ਾਦ ਨਾਲ ਖੜੇ ਆਂਗੇ ਆਪਾਂ ਤੇ ਬਾਈ ਆਪਣਾ ਘੋੜਾ ਲੈ ਕੇ ਆਇਆ ਖਲੀ ਬਾਦਸ਼ਾਹ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਵੀਰੇ? ਤੇ ਵੀਰੇ ਅੱਜ ਹੀ ਪਹੁੰਚੇ ਹੋ ਘੋੜਾ ਲੈ ਕੇ? ਠੀਕ ਹੈ ਬਾਈ। ਤੇ ਬਾਈ ਘੋੜੇ ਦੀ ਡਿਟੇਲ ਦਿਓ ਆਪਾਂ ਨੂੰ, ਕਿੰਨੀ ਉਮਰ ਹੋ ਚੱਲੀ ਇਹਦੀ?
ਇਹ ਪੰਜ ਸਾਲ ਦਾ ਹੋ ਗਿਆ ਜੀ।
ਠੀਕ ਹੈ ਜੀ।
ਦਾਰਾਪੁਰ ਵਾਲੇ ਖਲੀ ਦਾ ਪੁੱਤ ਜੀ ਇਹ।
ਹਾਂਜੀ।
ਆਪ ਦਾ ਨਾਂ ਖਲੀ ਬਾਦਸ਼ਾਹ।
ਠੀਕ ਹੈ ਜੀ।
ਮਾਂ ਇੱਕ ਭਾਦਰੇ ਵਾਲੇ ਬਾਜ ਘੋੜੇ ਦੀ ਵੀ ਅਠਾਹਠ ਇੰਚ ਵਾਲੇ ਦੀ।
ਠੀਕ ਹੈ ਵੀਰੇ। ਹਾਂਜੀ।
ਤੇ ਨਾਨੀ ਵੀ ਇਹਦੀ ਆਪਣੇ ਘਰੇ ਸੀ ਨੀਲੀ ਛਿਆਹਠ ਇੰਚ ਦੀ ਘੋੜੀ ਸੀ।
ਠੀਕ ਹੈ ਵੀਰੇ। ਤੇ ਇਸ ਟਾਈਮ ਰਿਜ਼ਲਟ?
ਰਿਜ਼ਲਟ ਕਈ ਆ ਗਏ ਵੀਰੇ ਦੇ ਤੇ ਰੇਟਿੰਗ ਵਧੀਆ ਹੋਈ ਜਾਂਦੀ ਹੈ ਇਹਦੇ ਤੋਂ।
ਠੀਕ ਹੈ ਵੀਰੇ। ਠੀਕ ਹੈ।
ਤੇ ਐਤਕੀ ਇਹਨੇ ਨੌ ਵਛੇਰੇ ਦਿੱਤੇ ਆ ਪੂਰੇ ਸੀਜ਼ਨ 'ਚ।
ਠੀਕ ਹੈ ਬਾਈ।
ਪਿਛਲੇ ਸੀਜ਼ਨ ਜਿਹੜੀਆਂ ਮੇਟ ਹੋਈਆਂ ਸੀ, ਬਾਕੀ ਸਾਰੀਆਂ ਬੱਚੀਆਂ ਆਈਆਂ।
ਕੀ ਮਾਰ ਅਹ ਕੀ ਉਹ ਆ ਰਹੀ ਹੈ ਵੀਰੇ ਦੀ ਪਟੇ?
ਮਾਰਕਿੰਗ ਨਹੀਂ ਵੀਰੇ, ਮ- ਪਟੇ ਘੱਟ, ਮਾਰਕਿੰਗ ਇੱਕ ਰੰਗੇ ਨੀਲੇ ਜ਼ਿਆਦਾ ਹੈ।
ਇੱਕ ਰੰਗੇ ਨੀਲੇ ਆ ਰਹੇ ਆ ਬਾਈ।
ਹਾਂਜੀ, ਚੰਬੀਆਂ ਤੇ ਪਟੇ ਆਏ ਆ, ਮਤਲਬ ਚੰਬੀਆਂ ਤੇ ਚੰਬਾ ਨਹੀਂ ਸੂਇਆ ਕਿਸੇ ਤੇ ਵੀ ਅੱਜ ਤੱਕ ਇਹ।
ਠੀਕ ਹੈ। ਚੰਬੀਆਂ ਦੇ ਪਟੇ ਆ।
ਚੰਬੀਆਂ ਬਹੁਤ ਸੂਈਆਂ ਪਰ ਪਟੇ ਹੀ ਸੁੱਟੇ ਆ।
ਠੀਕ ਹੈ ਬਾਈ। ਹਾਂਜੀ। ਤੇ ਇਸ ਟਾਈਮ ਕਿੰਨੀਆਂ ਬਾਈ ਮੇਟ ਹੋ ਗਿਆ ਇਹ ਤੋਂ?
ਹਾਂ ਓਏ, ਨਾ ਪੁੱਤ, ਗਿਣਤੀ ਕੋਈ ਨਹੀਂ ਬਾਈ, ਮੇਟ ਪਰ ਐਤਕੀ ਗਰਮੀ 'ਚ ਵੀ ਬਹੁਤ ਘੋੜੀਆਂ ਹੋ ਗਈਆਂ।
ਠੀਕ ਹੈ ਬਾਈ, ਤੇ ਕਿੰਨੀ ਫੀਸ ਰੱਖੀ ਹੈ ਬਾਈ ਇਹਦੀ?
ਇਹਦੀ ਇਕੱਤੀ ਹਜ਼ਾਰ ਹੈ।
ਇਕੱਤੀ ਹਜ਼ਾਰ ਰੁਪਇਆ। ਤੇ ਬਾਈ ਲੋਕੇਸ਼ਨ ਦੱਸ ਦਿਓ ਆਪਣੀ।
ਲੋਕੇਸ਼ਨ ਵੀ ਇਹ ਲੋਹਟਬੱਦੀ ਪਿੰਡ ਹੈ ਜੀ, ਰਾਜਕੋਟ ਤੋਂ ਮਲੇਰਕੋਟਲਾ ਰੋਡ ਤੇ ਪੈਂਦਾ ਵਾ।
ਹਾਂਜੀ, ਠੀਕ ਹੈ ਵੀਰੇ।
ਹਾਂਜੀ ਹਾਂਜੀ
ਤੇ ਆਪਣਾ ਫੈਰੀਅਰ ਦਾ ਵੀ ਕੰਮ ਆ ਨਾ ਬਾਈ?
ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਬਾਈ ਬਾਈ ਨਾਲ ਸੰਪਰਕ ਕਰ ਲਿਓ ਜੇ ਕਿਸੇ ਮੇਰੇ ਵੀਰ ਭਰਾ ਨੂੰ ਸਟੱਡ ਸਰਵਿਸ ਚਾਹੀਦੀ ਹੈ ਇਸ ਘੋੜੇ ਤੋਂ। ਬਾਈ ਜੀ ਨੰਬਰ ਬੋਲ ਦੇ ਕਰੀ।
ਨੱਬੇ ਦੋ ਛੱਤੀ ਸਤਾਨਵੇਂ ਨੌ।
ਠੀਕ ਹੈ ਜੀ। ਤੇ ਬੇਫਿਕਰ ਹੋ ਕੇ ਮਿੱਤਰੋ ਕਰ ਲਿਓ ਸੰਪਰਕ ਬਾਈ ਨਾਲ। ਤੇ ਅੱਗੇ ਅੱਗੇ ਚੱਲਦੇ ਆਪਾਂ, ਦਿੰਦੇ ਆ ਮੰਡੀ ਦਾ ਗੇੜਾ ਮਿੱਤਰੋ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਜੀ? ਬਾਈ ਭਵਨ ਦੇ ਨਾਲ ਖੜੇ ਆ, ਬਾਈ ਆਪਣਾ ਘੋੜਾ ਲੈ ਕੇ ਪਹੁੰਚੇ ਨੇ ਬਜਾਜ। ਤੇ ਬਾਈ ਜੀ ਕੀ ਹਾਲ ਚਾਲ ਨੇ?
ਬਹੁਤ ਵਧੀਆ, ਤੁਸੀਂ ਦੱਸੋ?
ਵਧੀਆ ਜੀ। ਤੇ ਬਾਈ ਅੱਜ ਹੀ ਪਹੁੰਚੇ ਹੋ ਘੋੜਾ ਲੈ ਕੇ?
ਹਾਂਜੀ ਹਾਂਜੀ ਹਾਂਜੀ
ਠੀਕ ਹੈ ਬਾਈ, ਨਾਮ ਬਜਾਜ ਆ ਗਿਆ ਨਾ ਬਾਈ ਘੋੜੇ ਦਾ।
ਹਾਂਜੀ ਬਜਾਜ।
ਤੇ ਬਾਈ ਇਹਦੀ ਡਿਟੇਲ ਦਿਓ ਕਿ ਕਿੰਨੀ ਉਮਰ ਹੋ ਚੱਲੀ ਇਹਦੀ?
ਉਮਰ ਇਹਨੂੰ ਨੌਵਾਂ ਸਾਲ ਲੱਗਿਆ ਹੋਇਆ ਵੀਰੇ, ਜਨਵਰੀ ਦਾ ਜਨਮ ਹੈ ਇਹਦਾ ਤੇ ਜਨਵਰੀ ਚ ਨੌਂ ਸਾਲ ਦਾ ਹੋ।
ਠੀਕ ਹੈ ਬਾਈ। ਠੀਕ ਹੈ, ਠੀਕ ਹੈ ਬਾਈ। ਕਿਹੜੇ ਘੋੜੇ ਦਾ ਬੱਚਾ ਆ ਜਾਂਦਾ ਬਾਈ?
ਇਹ ਮਹਿਣੇ ਵਾਲੇ ਬਾਜ ਦਾ ਜੀ।
ਮਹਿਣੇ ਵਾਲੇ ਬਾਜ ਦਾ। ਤੇ
ਹਾਂਜੀ, ਉਹ ਗਾਂ ਉਹ ਗਾਂ ਸੀਗਾ ਜੀ ਲੰਮੇ ਜੱਟ ਪੁਰਾਣੇ ਬਜਾਜ ਦਾ।
ਲੰਮੇ ਦੇ ਜੱਟ ਪੁਰਾਣੇ ਕੋਲ ਬਜਾਜ ਦਾ। ਠੀਕ ਹੈ ਬਾਈ। ਤੇ ਮਾਂ ਇਹਦੀ
ਹਾਂਜੀ, ਤੇ ਉਹ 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 ਬਜਾਜ ਗਾਂ ਸੀਗਾ ਰਾਊ ਵਾਲੇ ਸੱਬੇ ਵਾਲੇ ਦਾ, ਇਹ ਮੋਹਰੇ ਲੈਣ ਆ ਗਏ।
ਆ ਬੋਰਾ ਹੀ ਲੈਣ ਆ ਗਈ। ਠੀਕ ਹੈ ਬਾਈ।
ਹਾਂ ਹਾਂਜੀ,
ਤੇ ਬਾਈ ਤੇ ਕਿੰਨੀ ਹਾਈਟ ਕਰ ਚੁ- ਚੁੱਕਿਆ ਬਾਈ ਇਸ ਟਾਈਮ?
ਹਾਈਟ ਬਾਕੀ ਤਾਂ ਤੁਸੀਂ ਦੇਖ ਲਓ ਤੇ ਛਿਆਸਠ ਰਾਉਂਡ ਹੋਊਗਾ।
ਹਾਂਜੀ, ਠੀਕ ਹੈ ਬਾਈ। ਤੇ ਇਸ ਟਾਈਮ ਮੀਟਿੰਗ ਲਈ ਤਿਆਰ ਆ ਨਾ ਬਾਈ? ਕਿੰਨੇ ਆ ਬੱਚੇ ਆ ਚੁੱਕੇ ਨੇ ਇਸ ਟਾਈਮ ਇਹਦੇ?
ਬੱਚੇ ਤਾਂ ਕਾਫੀ ਆ ਗਏ, ਤੁਸੀਂ ਮੈਨੂੰ ਲੱਗਦਾ ਸੋਸ਼ਲ ਮੀਡੀਆ ਤੇ ਵੀ ਐਡ ਆ ਗਈ, ਤੁਸੀਂ ਵੀ ਦੇਖਦੇ ਰਹਿੰਦੇ ਹੋ, ਕਾਫੀ ਆ ਗਏ ਬੱਚੇ, ਮੇਰੇ ਘਰੇ ਵੀ ਆ।
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ, ਕਾਫੀ ਬੱਚੇ ਆ ਚੁੱਕੇ। ਠੀਕ ਹੈ ਬਾਈ, ਤੁਹਾਡੇ ਕੋਲ ਵੀ ਖੜੇ ਨੇ ਇਹਦੇ ਬੱਚੇ।
ਹਾਂਜੀ ਹਾਂਜੀ,
ਤੇ ਇਸ ਟਾਈਮ ਬਾਈ ਕਿੰਨੀ ਫੀਸ ਰੱਖੀ ਹੋਈ ਇਹਦੀ?
ਇੱਕੀ ਹਜ਼ਾਰ ਹੈ ਜੀ।
ਇੱਕੀ ਹਜ਼ਾਰ ਆ।
ਹਾਂ,
ਤੇ ਬਾਕੀ ਮਿੱਤਰੋ ਬੇਫਿਕਰ ਹੋ ਕੇ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਮੈਂ ਵੀਡੀਓ ਦੇ ਵਿੱਚ ਦੇ ਦੇਣਾ ਬਾਈ ਦਾ। ਤੇ ਜੇ ਕਿਸੇ ਮੇਰੇ ਵੀਰ ਭਰਾ ਨੂੰ ਸਟੱਡ ਸਰਵਿਸ ਚਾਹੀਦੀ ਹੈ ਇਸ ਘੋੜੇ ਤੋਂ, ਕਰ ਲਿਓ ਬਾਈ ਨਾਲ ਸੰਪਰਕ। ਇੱਕੀ ਹਜ਼ਾਰ ਰੁਪਏ ਫੀਸ ਰੱਖੀ ਆ ਬਾਈ ਉਹਨਾਂ ਨੇ। ਤੇ ਬਾਈ ਜੀ ਨੰਬਰ ਬੋਲ ਦਿਓ ਕਰੀ।
ਅਠਾਨਵੇਂ ਸੱਤ ਉਨਾਨਵੇਂ ਸੱਠ ਛੇ ਸਤਾਹਠ, ਨੌਂ ਅੱਠ ਸੱਤ ਅੱਠ ਨੌਂ ਛੇ ਜ਼ੀਰੋ ਛੇ ਛੇ ਸੱਤ।
ਹਾਂਜੀ, ਠੀਕ ਹੈ ਬਾਈ। ਠੀਕ ਹੈ ਬਾਈ। ਤੇ ਬਾਈ ਇੱਕ ਵਾਰੀ ਲੋਕੇਸ਼ਨ ਦੱਸ ਦਿਓ ਆਪਣੀ।
ਲੋਕੇਸ਼ਨ ਆਪਣੀ ਪਿੰਡ ਕਲਾਲ ਮਾਜਰਾ ਜੀ, ਤੇ ਇਹ ਮਹਿਲ ਕਲਾਂ ਦੇ ਨਾਲ ਆਈ, ਬਰਨਾਲੇ ਜ਼ਿਲ੍ਹੇ 'ਚ।
ਹਾਂਜੀ, ਠੀਕ ਹੈ ਬਾਈ। ਤੇ ਬਾਕੀ ਬਾਈ ਜੇ ਕੋਈ ਦੂਰੋਂ ਨੇੜੇ ਆਉਂਦਾ ਤਾਂ ਮਾਨਤਾਨ ਕਰ ਦੋਗੇ ਤੁਸੀਂ?
ਹਾਂਜੀ, ਉਹ ਕਰ ਲਾਂਗੇ ਯਾਰ।
ਠੀਕ ਹੈ ਬਾਈ। ਤੇ ਮਿੱਤਰੋ ਕਰ ਲਿਓ ਸੰਪਰਕ ਬਾਈ ਦਾ, ਨੰਬਰ ਵੀਡੀਓ ਦੇ ਵਿੱਚ ਦਿੱਤਾ। ਤੇ ਧੰਨਵਾਦ ਬਾਈ। ਕੀ ਹਾਲ ਚਾਲ ਨੇ ਜੀ? ਘੋੜਾ ਦਿਖਾਉਣ ਲੱਗੇ ਆ ਸ਼ੇਰੇ ਪੰਜਾਬ ਤੋਂ। ਇਹਦੀ ਵੀਡੀਓ ਆਪਾਂ ਪਹਿਲਾਂ ਵੀ ਤੁਹਾਨੂੰ ਕੱਢੀ ਸੀ ਨਾ। ਤੇ ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ। ਠੀਕ ਠਾਕ, ਵਧੀਆ ਬਾਈ ਜੀ।
ਤੇ ਅੱਜ ਹੀ ਪਹੁੰਚੇ ਹੋ ਬਾਈ ਘੋੜਾ ਲੈ ਕੇ?
ਹਾਂਜੀ ਬਾਈ ਜੀ, ਹਾਂਜੀ।
ਠੀਕ ਹੈ ਬਾਈ। ਤਾਂ ਬਾਈ ਘੋੜੇ ਦੇ ਰਿਜ਼ਲਟ ਕਿੰਨੇ ਕੁ ਇਸ ਟਾਈਮ?
ਰਿਜ਼ਲਟ ਆ ਗਏ ਆ, ਤੀਹ ਪੈਂਤੀ ਰਿਜ਼ਲਟ ਆ ਗਏ ਬਾਈ।
ਤੀਹ ਪੈਂਤੀ ਰਿਜ਼ਲਟ ਆ ਚੁੱਕੇ ਨੇ ਬਾਈ।
ਹਾਂਜੀ ਬਾਈ।
ਠੀਕ ਹੈ। ਤੇ ਅੱਜ ਹੀ ਤੁਸੀਂ ਪਹੁੰਚੇ ਹੋ ਨਾ ਬਾਈ?
ਹਾਂਜੀ ਬਾਈ।
ਤੇ ਕਿੰਨੀਆਂ ਘੋੜੀਆਂ ਇਸ ਟਾਈਮ ਮੇਟ ਆਣਾ ਬਾਈ?
ਆਪਣੇ ਤਕਰੀਬਨ ਨੱਬੇ ਪਚਾਨਵੇਂ ਨੇੜ ਹੋ ਗਏ।
ਠੀਕ ਆ ਬਾਈ। ਇਸ ਟਾਈਮ ਕਿੰਨੀ ਸਟਾਰਟ ਸਰਵਿਸ ਫੀਸ ਹੈ ਦੀ?
ਪੱਚੀ ਹਜ਼ਾਰ ਰੁਪਏ ਸਟਾਰਟ ਸਰਵਿਸ।
ਠੀਕ ਆ ਬਾਈ। ਜੇ ਕੋਈ ਦੂਰੋਂ ਨੇੜੇ ਆਉਂਦਾ ਤਾਂ ਮਾਨਤਾਨ ਕਰ ਦਿੰਦੇ ਹੋ ਨਾ ਬਾਈ?
ਪੂਰਾ ਕਰੀਦਾ ਬਾਈ, ਹਾਂਜੀ।
ਠੀਕ ਹੈ। ਤੇ ਬਾਈ ਡਿਟੇਲ ਦੇ ਦਿਓ ਇੱਕ ਵਾਰੀ ਘੋੜੇ ਦੀ।
ਇਸ ਆਪ ਸਮੁੰਦਰ ਦਾ ਹੀ ਡਾਇਰੈਕਟ।
ਹਾਂਜੀ, ਠੀਕ ਹੈ,
ਮਾਂ ਸਾਲੀ ਵਾਲੇ ਲੈਣ ਦੀ ਆ, ਨਾਨੀ ਸਾਹੋ ਕਹਿਣ ਦੀ ਆ, ਪੜਨਾਨੀ ਮਲੂਕੇ ਵਾਲੇ ਦੀ ਆ ਜੀ।
ਠੀਕ ਹੈ ਬਾਈ।
ਚਾਰ ਪੰਜ ਪੀੜ੍ਹੀਆਂ ਨੁਕਰਾ ਖਾਨਦਾਨ ਆ, ਸਪੌਟਲੈਸ ਨੈਚੁਰਲ ਡਾਈਟ ਦੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਬਾਈ।
ਤੇ ਮਿੱਤਰੋ ਹਾਈਟ ਉਣਹੱਤਰ ਇੰਚ ਕਰ ਚੁੱਕਿਆ ਇਸ ਟਾਈਮ। ਤੇ ਉਮਰ ਕਿੰਨੀ ਹੈ?
ਠਾਠ ਹੀ ਦੱਸੀ ਦੀ ਆ ਬਈ, ਛੇਵਾਂ ਸਾਲ ਲੱਗਿਆ ਵਾ।
ਠੀਕ ਹੈ ਬਾਈ, ਅਠਾਹਠ ਹੀ ਦੱਸੀ ਦੀ ਆ, ਹੈ ਉਣਹੱਤਰ ਆ ਮਤਲਬ।
ਦੱਸੀ ਦੀ ਠਾਠ ਹੀ ਆ ਬਈ ਅਗਲਾ। ਹਾਂ,
ਠੀਕ ਹੈ ਬਾਈ। ਅਗਲਾ ਆਪਣਾ ਦੀ ਜਿਵੇਂ ਮਰਜ਼ੀ ਸਮਝ, ਹਾਂ ਅਗਲਾ ਕਈ ਵਾਰੀ ਉਹ ਕਹਿੰਦਾ ਨਾ ਵੀ ਘੱਟ ਆ।
ਆ ਕਹਿੰਦੇ ਆ ਵੀ ਠੀਕ ਆ ਵੀ ਹਾਈਟ ਹੈਗੀ ਨਾ। ਹਾਂ। ਹਾਂਜੀ ਬਾਈ।
ਤੇ ਬਾਕੀ ਕੋਈ ਚੱਕਰ ਨਹੀਂ ਵੀਰੇ, ਬੇਫਿਕਰ ਹੋ ਕੇ ਬਾਈ ਨਾਲ ਸੰਪਰਕ ਕਰ ਲਿਓ। ਬਾਈ ਨੰਬਰ ਦੇ ਦਿਓ।
ਚੁਰਾਸੀ ਦੋ ਪਝੱਤਰ ਬਾਰਾਂ ਛੇ ਛਿਆਲੀ ਜੀ।
ਠੀਕ ਹੈ ਬਾਈ, ਤੇ ਧੰਨਵਾਦ ਬਾਈ, ਮਿਲਦੇ ਆਂਗੇ।
ਧੰਨਵਾਦ ਤੁਹਾਡਾ ਬਹੁਤ।
ਸਤਿ ਸ਼੍ਰੀ ਅਕਾਲ ਵੀਰੇ ਜੀ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਵਧੀਆ ਐਨ ਬਾਈ, ਇੱਕ ਨੰਬਰ ਤੁਹਾਡੇ ਸਾਹਮਣੇ।
ਠੀਕ ਹੈ ਬਾਈ, ਇਹ ਜਬਰਜੰਗ ਆ ਗਿਆ ਬਾਈ ਆਪਣਾ।
ਇਹ ਬਾਈ ਜ਼ਬਰਦਸਤ ਘੋੜਾ ਆਪਣਾ ਮੇਨ ਸਟੈਲੀਅਨ।
ਠੀਕ ਹੈ, ਕਿਹੜੇ ਘੋੜੇ ਦਾ ਬੱਚਾ ਆ ਜਾਂਦਾ ਬਾਈ?
ਪਿਓ ਇਹਦਾ ਹੈਗਾ ਬਾਈ ਆਪਣਾ ਫੌਜੀ ਘੋੜਾ ਜੋਤੀ ਮਾਂਗਟ ਵਾਲਾ।
ਹਾਂਜੀ, ਤੇ ਠੀਕ ਹੈ, ਮਾਂ ਬਾਈ?
ਹਾਂਜੀ, ਮਾਂ ਇਹਦੀ ਸੀਗੀ ਆਪਣੇ ਦੀਪਾ ਗਿੱਲਾ ਵਾਲਾ ਬਾਈ ਸੀ ਜਿਹੜਾ, ਉਹਨਾਂ ਦਾ ਘੋੜਾ ਸੀ, ਉਹਦੀ ਸੀਗੀ ਮਾਂ।
ਠੀਕ ਹੈ ਬਾਈ, ਤੇ ਕਿੰਨੀ ਉਮਰ ਕਰ ਚੱਲਿਆ ਬਾਈ ਇਸ ਟਾਈਮ?
ਹਾਂਜੀ ਬਾਈ, ਇਹ ਹੋ ਗਿਆ ਸੱਤ ਸਾਲਾਂ ਦਾ ਘੋੜਾ।
ਠੀਕ ਹੈ, ਤੇ ਰਿਜ਼ਲਟ ਆ ਗਏ ਬਾਈ ਇਹਦੇ?
ਹਾਂਜੀ, ਰਿਜ਼ਲਟ ਬਾਈ ਆ ਗਏ।
ਤੇ ਹਾਂਜੀ, ਉਹ ਵੀ ਇਹਦਾ ਹੀ ਆ ਗਿਆ।
ਇੱਕ ਦਾ ਉਰੇ ਖੜਾ ਫਤਿਹ ਜੰਗ ਘੋੜਾ, ਤੁਸੀਂ ਦੇਖਿਆ ਹੋਣਾ, ਉਹ ਇਹਦਾ ਹੀ ਆਪਣਾ। ਹਾਂਜੀ ਹਾਂਜੀ,
ਠੀਕ ਹੈ ਬਾਈ, ਤੇ ਹਾਈਟ ਕਿੰਨੀ ਕਰ ਚੁੱਕਿਆ ਬਾਈ ਇਸ ਟਾਈਮ?
ਹਾਈਟ ਬਾਈ ਛਿਆਹਠ ਪਲੱਸ ਕਰ ਗਿਆ ਘੋੜਾ, ਸਤਾਹਠ ਹੀ ਆਪਾਂ ਆਪਾਂ ਛਿਆਹਠ ਪਲੱਸ ਕਹੀਦੀ ਆ, ਉਹ ਸਤਾਹਠ ਦੇ ਨੇੜੇ ਲੱਗ ਗਿਆ ਘੋੜਾ।
ਠੀਕ ਹੈ ਬਾਈ, ਠੀਕ ਹੈ ਬਾਈ, ਇੱਕ ਇੰਚ ਘੱਟ ਹੀ ਦੱਸੀ ਦੀ ਆ ਨਾ ਬਾਈ।
ਘੱਟ ਹੀ ਦੱਸੀ ਆ, ਕੱਲ ਨੂੰ ਫਿਰ ਲੋਕ ਕਹਿੰਦੇ ਆ ਤੁਹਾਨੂੰ।
ਠੀਕ ਹੈ ਬਾਈ, ਹਾਂ ਹਾਂ ਬਾਈ ਇਹ ਤਾਂ ਹੈ। ਤੇ ਬਾਈ ਕਿੰਨੀ ਫੀਸ ਰੱਖੀ ਹੈ ਇਸ ਟਾਈਮ ਇਹਦੀ?
ਬਾਈ ਇਹਦੀ ਫੀਸ ਹੈਗੀ ਇਕੱਤੀ ਹਜ਼ਾਰ।
ਇਕੱਤੀ ਹਜ਼ਾਰ ਬਾਈ।
ਹਾਂਜੀ,
ਤੇ ਬਾਈ ਜੇ ਕੋਈ ਦੂਰੋਂ ਨੇੜੋਂ ਬੰਦਾ ਆਉਂਦਾ ਤਾਂ ਮਾਨਤਾਨ ਕਰ ਦੋ।
ਕੋਈ ਚੱਕਰ ਨਹੀਂ ਬਾਈ, ਸਾਰਾ ਮਾਣ ਤਾਣ।
ਠੀਕ ਹੈ, ਤੇ ਲੋਕੇਸ਼ਨ ਦੱਸ ਦਿਓ ਬਾਈ ਇੱਕ ਵਾਰੀ।
ਲੋਕੇਸ਼ਨ ਹੈਗੀ ਆਪਣੀ ਪਿੰਡ ਜੋਧਾ ਤੇ ਆਪਣਾ ਜ਼ਿਲ੍ਹਾ ਹੈਗਾ ਲੁਧਿਆਣਾ, ਜੋਧਾ ਮਨਸੂਰਾ ਪਿੰਡ ਆ।
ਠੀਕ ਹੈ ਜੀ, ਹਾਂਜੀ, ਠੀਕ ਹੈ ਬਾਈ,
ਤੇ ਜੇ ਕਿਸੇ ਨੇ ਕੰਟੈਕਟ ਕਰਨਾ, ਉਹ ਨੰਬਰ ਲਿਖੇ ਹੋਇਆ ਖੁਦ ਨਹੀਂ ਮੂਹਰੇ ਨਹੀਂ ਨਹੀਂ ਬਾਈ, ਕੱਲ ਦੇ ਆਏ ਹੋਏ ਆ, ਕੱਲ ਵੀ ਆਏ ਸੀਗੇ ਬਸ।
ਠੀਕ ਹੈ ਬਾਈ। ਤੇ ਅੱਜ ਹੀ ਪਹੁੰਚੇ ਸੀ ਬਾਈ ਘੋੜਾ ਲੈ ਕੇ? ਠੀਕ ਹੈ ਬਾਈ। ਤੇ ਦੂਜਾ ਕੀ ਨਾਂ ਦੱਸਿਆ ਸੀ ਬਾਈ ਉਹ ਘੋੜੇ ਦਾ?
ਦੂਜਾ ਹੈਗਾ ਜੋਧਾ ਘੋੜਾ, ਇਹਦਾ ਸਗਾ ਭਾਈ, ਉਹ ਵੀ ਆਪਣੇ ਇੱਥੇ ਖੜਾ ਉਹ।
ਜੋਧਾ। ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ,
ਤੇ ਬਾਈ ਆਹ ਕੀ ਚੀਜ਼ ਹੈ ਜਿਹੜੀ ਤੁਸੀਂ ਪਹਿਲਾਂ ਦਿਖਾਈ ਸੀ?
ਇਹ ਬਾਈ ਗਵਾਨਾ ਆ ਜਾ ਲਿਆ।
ਅਗਵਾਨਾ। ਠੀਕ ਹੈ ਬਾਈ,
ਇਹ ਵੀ ਬਸ ਬਾਈ ਸ਼ੌਂਕ ਸ਼ੌਂਕ ਚ ਅਸੀਂ ਲੈ ਆਂਦਾ ਸੀਗਾ, ਕੋਈ ਮੁੱਲ ਨਹੀਂ ਉਹ ਤਾਂ ਗੱਲ।
ਉਹ ਗੱਲ ਬਈ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਨਾ। ਤੇ ਇਹ ਕਿੱਥੋਂ ਲੈ ਕੇ ਆਂਦੀ ਸੀ ਬਾਈ ਫਿਰ?
ਇਹ ਬਾਈ ਇੰਪੋਰਟਡ ਆ, ਇਹ ਆਇਆ ਇੰਡੋਨੇਸ਼ੀਆ ਤੋਂ, ਆਪਣੇ ਲੁਧਿਆਣੇ ਆ ਸ਼ਾਪ ਉੱਥੇ, ਉਹ ਬਾਈ ਉਹਨਾਂ ਨੇ ਮੰਗਾਇਆ ਸੀਗਾ ਇਹ।
ਠੀਕ ਹੈ ਬਾਈ। ਅੱਛਾ ਵੀਰੇ,
ਇਹ ਅਸੀਂ ਅੱਡਾ ਲਿਆਏ ਸੀ ਗਿੱਠ ਕਦਾ, ਉਦੋਂ ਤਾਂ ਬਹੁਤ ਛੋਟਾ ਸੀਗਾ, ਇਹ ਹੁਣ ਤਾਂ ਕਾਫੀ ਹਾਈਟ ਕਰ ਗਿਆ, ਲੰਬਾਈ।
ਠੀਕ ਹੈ ਬਾਈ, ਠੀਕ ਹੈ। ਕਿੰਨਾ ਟਾਈਮ ਹੋ ਗਿਆ ਬਾਈ ਲਿਆਤੇ ਨੂੰ?
ਮੋਢੇ ਤੇ ਲੈ ਜਾ। ਇਹਨੂੰ ਬਾਈ ਲਿਆਂਦੇ ਨੂੰ ਹੋ ਗਿਆ ਅੱਠ ਮਹੀਨੇ ਹੋ ਗਏ, ਅੱਠ ਨੌ ਮਹੀਨੇ।
ਠੀਕ ਹੈ ਬਾਈ।
ਹਾਂਜੀ,
ਤੇ ਬਾਈ ਇਹ ਖਾਂਦਾ ਖੁੰਦਾ ਕੀ ਹੈ ਫਿਰ?
ਇਹ ਬਾਈ ਜਿਵੇਂ ਆਪਣਾ ਪਾਲਕ ਧਨੀਆ ਜਾਂ ਇੱਕ ਗੁੜ ਫੁੱਲ ਹੁੰਦਾ ਲਾਲ, ਉਹ ਇਹਨੂੰ ਬਾਹਲੇ ਪਸੰਦ ਨੇ।
ਹਾਂਜੀ ਹਾਂਜੀ, ਠੀਕ ਹੈ ਬਾਈ। ਬਾਈ ਘੋੜਾ ਨਾ ਫਰਕ ਭਰ ਤੇ ਮਾਰਦਾ ਮੁਰਦਾ ਨਹੀਂ ਬਾਈ?
ਆ ਜਾ ਪੁੱਤ, ਲਿਆ ਜਾ ਲਿਆ। ਨਹੀਂ ਬਾਈ, ਇਹ ਸਾਡੇ ਨਾਲ ਤਾਂ ਪਿਆਰ ਹੈ ਇਹਦਾ, ਉਹ ਜੇ ਕਈ ਵਾਰੀ ਅਗਰੈਸਿਵ ਹੋ ਜਾਂਦਾ ਇਹ।
ਠੀਕ ਹੈ ਬਾਈ, ਹਾਂਜੀ।
ਆ ਜਾ ਬੇਟੇ। ਤੇ
ਤੇ ਦੇਖੋ ਬਾਈ ਸ਼ੌਂਕ ਦਾ ਮੁੱਲ ਹੁੰਦਾ, ਤੇ ਆਪਾਂ ਇਹ ਚੀਜ਼ ਕਦੇ ਦੇਖੀ ਵੀ ਨਹੀਂ ਹੈਗੀ ਬਾਈ, ਇਹ ਸ਼ੌਂਕ ਦਾ ਹੀ ਮੁੱਲ ਆ ਬਾਈ, ਉਹਦੇ ਲੈ ਕੇ ਆਏ ਨੇ। ਇਸ ਟਾਈਮ ਬਾਈ ਕਿੰਨਾ ਟਾਈਮ ਹੋ ਗਿਆ ਇਹਨੂੰ?
ਬਾਈ ਇਹ ਡੇਢ ਸਾਲ ਦਾ ਹੋ ਗਿਆ, ਅੱਠ ਮਹੀਨਿਆਂ ਦਾ ਆਪਣੇ ਕੋਲ ਆ।
ਡੇਢ ਸਾਲ ਦਾ ਹੋ ਗਿਆ ਬਾਈ। ਠੀਕ ਹੈ ਬਾਈ, ਤੇ ਅੱਠ ਮਹੀਨੇ ਹੋ ਗਏ ਬਾਈ ਉਹਨਾਂ ਨੂੰ ਲਿਆਤੇ ਨੂੰ। ਬਾਈ ਕਿੰਨੇ ਦਾ ਲਿਆਤਾ ਸੀ ਉਦੋਂ?
ਜੇ ਇਹਦੇ ਨਾਲ ਹਾਈਟ ਦੇ ਹਿਸਾਬ ਨਾਲ ਇਹਦੀ ਉਹ ਹੁੰਦੀ ਆ ਜਿਹੜਾ ਆਪਣਾ ਪ੍ਰਾਈਸ ਹੁੰਦਾ, ਤੇ ਉਹ ਵੇਲੇ ਗਿੱਠ ਕਰਿਆ ਸੀ ਉਦੋਂ ਸਾਨੂੰ ਸੋਲਾਂ ਹਜ਼ਾਰ ਦਾ ਮਿਲਿਆ ਸੀ।
ਠੀਕ ਹੈ ਬਾਈ, ਠੀਕ ਹੈ, ਸੋਲਾਂ ਹਜ਼ਾਰ ਦਾ ਬਾਈ।
ਹਾਂ, ਹੁਣ ਤਾਂ ਇਹਦਾ ਚਾਲੀ ਪੰਤਾਲੀ ਪੰਜਾਹ ਤੱਕ ਬਾਈ ਸਾਨੂੰ ਮਿਲ ਕੇ ਗਿਆ ਸੀ, ਉਹ ਕਹਿੰਦਾ ਸੀ।
ਠੀਕ ਹੈ, ਠੀਕ ਹੈ ਬਾਈ। ਤੇ ਬਰੀਡਿੰਗ ਬਾਈ ਅੱਗੇ?
ਇਹਦੀ ਇਹਦੀ ਬਾਈ ਬਰੀਡਿੰਗ ਬਹੁਤ ਔਖੀ, ਆਪਣੇ ਉਰੇ ਨਹੀਂ ਹੋਣੀ, ਬਾਹਰ ਹੀ ਹੁੰਦੀ ਆ।
ਹਾਂ, ਬਾਹਰ ਹੀ ਹੁੰਦੀ ਹੈ ਬਾਈ।
ਹਾਂਜੀ, ਇਹਦੇ ਉੱਤੇ ਬਰੀਡਿੰਗ ਨਹੀਂ ਹੁੰਦੀ।
ਠੀਕ ਹੈ, ਠੀਕ ਹੈ ਜੀ। ਤੇ ਬਾਕੀ ਵੀਰੇ ਨੰਬਰ ਤੁਹਾਨੂੰ ਦੇ ਦਿੰਦੇ ਆ, ਜੇ ਕਿਸੇ ਵੀਰ ਨੂੰ ਜਬਰਜੰਗ ਤੋਂ ਸਟੱਡ ਸਰਵਿਸ ਚਾਹੀਦੀ ਹੈ ਬਾਈ ਨਾਲ ਸੰਪਰਕ ਕਰ ਲਿਓ ਜੀ।
ਹਾਂਜੀ ਹਾਂਜੀ।
ਤੇ ਧੰਨਵਾਦ ਬਾਈ ਜੀ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਤੇ ਬਾਈ ਬੈਲਾਰੂਸ ਘੋੜਾ ਲੈ ਕੇ ਆਏ ਨੇ। ਬੈਲਾਰੂਸ ਦਾ ਤੁਸੀਂ ਨਾਮ ਬਹੁਤ ਸੁਣਿਆ ਹੋਊਗਾ, ਤੇ ਟੌਪ ਦੇ ਘੋੜਿਆਂ ਦੇ ਵਿੱਚੋਂ ਇੱਕ ਘੋੜਾ ਇਹ ਵੀ ਆ। ਤੇ ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਵੀਰਾ ਜੀ, ਤੁਸੀਂ ਸੁਣਾਓ?
ਵਧੀਆ ਵੀਰੇ, ਚੜ੍ਹਦੀ ਕਲਾ। ਤੇ ਬਾਈ ਡਿਟੇਲ ਦਿਓ ਆਪਣੇ ਬੈਲਾਰੂਸ ਦੀ।
ਡਿਟੇਲ ਇਹਦੀ ਵੀਰਾ ਜੀ, ਇਹ ਗੁਲਜ਼ਾਰ ਲਾਈਨ ਦਾ, ਇਹਦਾ ਬਾਪ ਦਾ ਨਾਂ ਹੈਗਾ ਪਾਰਸ ਤੇ ਪਾਰਸ ਦਾ ਬੱਚਾ ਇਹ ਆ।
ਠੀਕ ਹੈ ਜੀ, ਹਾਂਜੀ। ਠੀਕ ਹੈ।
ਠੀਕ ਹੈ ਜੀ, ਗਿਆਰਾਂ ਸਾਲ ਦੀ ਉਮਰ ਹੋ ਗਈ ਆ।
ਗਿਆਰਾਂ ਸਾਲ ਉਮਰ ਹੋ ਗਈ ਜੀ।
ਹਾਂ, ਹੋਰ ਪੁੱਛੋ ਕੀ ਪੁੱਛਣਾ ਚਾਹੁੰਦੇ?
ਹਾਈਟ ਕਿੰਨੀ ਕਰ ਚੁੱਕਿਆ ਬਾਈ ਯਾਰ?
ਹਾਈਟ ਭਾਜੀ ਇਹਦੀ ਹੈਗੀ ਅਠਾਹਠ ਇੰਚ।
ਅਠਾਹਠ ਇੰਚ ਹਾਈਟ ਹੈ ਜੀ, ਫੱਟੀ ਵਾਲੀ।
ਹਾਂਜੀ ਹਾਂਜੀ ਵੀਰ ਜੀ,
ਠੀਕ ਹੈ ਵੀਰੇ, ਇਸ ਟਾਈਮ ਰਿਜ਼ਲਟ ਰਿਜ਼ਲਟ ਪੂਰੇ ਟੌਪ ਦੇ ਆ ਰਹੇ ਨੇ ਬਾਈ।
ਮੈਂ ਕਹਿੰਦਾ ਲਾਜਵਾਬ ਵੀਰ ਜੀ।
ਠੀਕ ਹੈ ਵੀਰੇ, ਤੇ ਕਿਹੜੀ ਜਗ੍ਹਾ ਤੋਂ ਆਏ ਹੋ ਵੀਰੇ?
ਇਹ ਤਹਿਸੀਲ ਕਰਨਪੁਰ, ਜ਼ਿਲ੍ਹਾ ਗੰਗਾਨਗਰ, ਰਾਜਸਥਾਨ।
ਠੀਕ ਹੈ ਬਾਈ, ਤੇ ਬਾਕੀ ਵੀਰੇ ਸ਼ੌਂਕ ਤੁਹਾਨੂੰ ਸ਼ੁਰੂ ਤੋਂ ਹੀ ਆ ਨਾ ਘੋੜਿਆਂ ਦਾ?
ਸ਼ੌਂਕ ਹੋ ਗਿਆ ਸਨ ਦੋ ਹਜ਼ਾਰ ਦਸ ਲਾਈਨ ਚ ਆਇਆ ਰਾਜੇ ਮੈਂ।
ਠੀਕ ਹੈ ਬਾਈ।
ਹਾਂਜੀ।
ਠੀਕ ਹੈ, ਤੇ ਬੈਲਾਰੂਸ ਬਾਈ ਆਪਾਂ ਖਰੀਦਿਆ ਸੀ ਜਾਂ ਆਪਣਾ ਘਰ ਦਾ ਬਾਈ?
ਨਹੀਂ ਨਹੀਂ, ਇਹ ਪਰਚੇਜ ਕੀਤਾ ਸੀ ਆਪਾਂ,
ਠੀਕ ਹੈ ਬਾਈ, ਤੇ ਉਦੋਂ ਕਿੰਨੀ ਉਮਰ ਸੀ ਬਾਈ ਇਹਦੀ?
ਇੱਕ ਸਾਲ ਪਹਿਲਾਂ ਲਿਆ ਆਪਾਂ ਭਾਈ।
ਠੀਕ ਹੈ, ਇੱਕ ਸਾਲ ਪਹਿਲਾਂ ਤੁਸੀਂ ਖਰੀਦਿਆ।
ਹਾਂਜੀ ਹਾਂਜੀ।
ਠੀਕ ਹੈ ਬਾਈ, ਤੇ ਇਸ ਟਾਈਮ ਬਾਈ ਇਹਦੀ ਫੀਸ ਕਿੰਨੀ ਆ?
ਫੀਸ ਇਹ ਇਕਤਾਲੀ ਹਜ਼ਾਰ ਤੇ ਚੱਲ ਰਿਹਾ ਵੀਰਾਂ ਹੁਣ।
ਚਾਲੀ ਹਜ਼ਾਰ ਰੁਪਏ।
ਹਾਂਜੀ,
ਬਾਕੀ ਜੇ ਬਾਈ ਦੂਰੋਂ ਨੇੜਿਓਂ ਕੋਈ ਆਉਂਦਾ ਤਾਂ?
ਕਰਦੇ ਦਾ ਮਾਨ ਸਨਮਾਨ ਵੀਰਾਂ ਦਾ।
ਠੀਕ ਹੈ ਬਾਈ, ਤੇ ਨੰਬਰ ਬੋਲ ਦਿਓ ਬਾਈ ਇੱਕ ਵਾਰੀ,
ਨੰਬਰ ਪਚਾਨਵੇਂ ਚਾਰ ਤਿਰਾਨਵੇਂ ਡਬਲ ਜ਼ੀਰੋ ਡਬਲ ਜ਼ੀਰੋ ਤਿੰਨ, ਪਚਾਨਵੇਂ ਚਾਰ ਤਿਰਾਨਵੇਂ ਜ਼ੀਰੋ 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 ਤਿੰਨ।
ਇੱਕ ਵਾਰੀ ਹੋਰ ਬੋਲ ਦਿਓ ਵੀਰੇ। ਠੀਕ ਹੈ ਜੀ, ਤੇ ਬਾਕੀ ਮਿੱਤਰੋ ਜੇ ਕਿਸੇ ਵੀਰ ਨੂੰ ਇਸ ਘੋੜੇ ਤੋਂ ਸਟੱਡ ਸਰਵਿਸ ਚਾਹੀਦੀ ਹੈ ਬੈਲਾਰੂਸ ਤੋਂ, ਤਾਂ ਬਾਈ ਦਾ ਨੰਬਰ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਮੈਂਸ਼ਨ ਕਰ ਦੂੰਗਾ, ਬੇਫਿਕਰ ਹੋ ਕੇ ਬਾਈ ਨਾਲ ਸੰਪਰਕ ਕਰ ਲਿਓ ਜੀ। ਇਸ ਟਾਈਮ ਇਕਤਾਲੀ ਹਜ਼ਾਰ ਰੁਪਏ ਦੀ ਫੀਸ ਆ, ਤੇ ਬਾਕੀ ਬਾਈ ਉਰੇ ਕਹਿੰਦੇ ਵੀ ਮੌਕੇ ਤੇ ਮਾਨਤਾਨ ਕਰ ਦਾਂਗੇ। ਤੇ ਧੰਨਵਾਦ ਜੀ ਮਿੱਤਰੋ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਕਿਹੜੇ ਕਿਹੜੇ ਜ਼ਿਲ੍ਹੇ ਚੋਂ ਆਏ ਹੋ ਜੀ?
ਅਸੀਂ ਦਿੱਲੀ ਤੋਂ ਆਏ ਜੀ, ਦਿੱਲੀ ਤੋਂ ਪੰਜ ਜਾਨਵਰ ਲੈ ਕੇ ਆਏ, ਸੇਲ ਦੇ ਆਏ ਜੀ।
ਦਿੱਲੀ ਤੋਂ। ਠੀਕ ਹੈ, ਕਿੰਨੇ ਜਾਨਵਰ ਲੈ ਕੇ ਆਏ ਹੋ ਜੀ? ਪੰਜੇ ਸੇਲ ਲਈ ਆ ਜੀ? ਠੀਕ ਹੈ, ਤੇ ਕਿਹੜੇ ਕਿਹੜੇ ਜਾਨਵਰ ਲੈ ਕੇ ਆਏ ਜੀ?
ਇਹ ਚਾਰ ਘੋੜੀਆਂ ਤਾਂ ਇਹ ਉਧਰ ਬੰਦੀ ਹੋਈ ਸਾਹਮਣੇ
ਠੀਕ ਹੈ, ਨੁਕਰੇ ਤੇ ਚੰਬੇ।
ਨੁਕਰੀ ਆਪਦੇ ਚੰਬੇ।
ਠੀਕ ਹੈ ਬਾਈ, ਤੇ ਕਿੰਨੇ ਜਾਂ ਪੰਜ ਜਾਨਵਰ ਰੱਖੇ ਤੁਸੀਂ ਹਨਾ ਜੀ? ਚਾਰ ਇੱਥੇ ਖੜੇ ਆ ਤੇ ਬਾਕੀ।
ਹਾਂ, ਚਾਰ ਇੱਥੇ, ਇੱਕ ਸਾਹਮਣੇ ਖੜੀ ਹੋਈ ਹੈ।
ਠੀਕ ਹੈ ਬਾਈ, ਤੇ ਕੀ ਡਿਟੇਲ ਡਿਟੂਲ ਆ ਬਾਈ ਇਹਨਾਂ ਦੀ?
ਇਹ ਬੱਚੇ ਦੀ ਜੋ ਪਹਿਲੇ ਨੰਬਰ ਤੇ ਤੁਸੀਂ ਦੇਖ ਰਹੇ ਹੋ, ਇਹ ਅਠਾਰਾਂ ਮਹੀਨੇ ਦੀ ਬੱਚੇ ਹੈ ਸਮੁੰਦਰ ਦੀ ਜੀ।
ਠੀਕ ਹੈ, ਸਮੁੰਦਰ ਦੀ। ਠੀਕ ਹੈ ਜੀ।
ਕਿਸਾਨ ਤੇ ਲੀਤੀ ਹੈ ਅਸੀਂ ਦਸ ਮਹੀਨੇ ਦੀ और ये अठारह महीने ਦੀ हुई है, बासठ प्लस का है इसका।
ਠੀਕ ਹੈ ਜੀ। ਠੀਕ ਹੈ, ਬਾਹਠ ਪਲੱਸ ਕਦ ਕਰਕੇ।
कहाँ हाइट है इसकी।
ਠੀਕ ਹੈ, ਤੇ ਦੂਜੇ ਨੰਬਰ ਤੇ ਜਿਹੜੀ?
ਦੂਜੇ ਨੰਬਰ ਤੇ ਚਾਰ ਦਾਂਤ ਹੁੰਦੀ ਹੈ, ਬੇਤਾਬ ਦੇ ਬੇਟੇ ਤੇ ਗਿਆਵਨ ਹੈ, ਛੇ ਮੰਥ ਦੀ।
ਠੀਕ ਹੈ ਜੀ, ਬੇਤਾਬ ਦੇ ਬੱਚੇ ਤੋਂ ਗੱਭਣ ਆ।
ਔਰ ਹਾਂ, ਬੇਤਾਬ ਦੇ ਬੱਚੇ ਤੋਂ ਗਿਆਵਨ ਹੈ, ਉਹ ਉਹ ਹਾਈਟ ਬਾਸਠ ਪਲੱਸ ਹੈ।
ਠੀਕ ਹੈ ਜੀ, ਕਿੰਨੀ ਹਾਈਟ ਹੈ ਜੀ? ਬਾਹਠ ਪਲੱਸ। ਠੀਕ ਹੈ, ਤੇ ਇੱਧਰ ਆ ਗਈ ਜਿਹੜੀ ਤਿੰਨ ਨੰਬਰ ਤੇ ਜੀ।
ਤੀਸਰੀ ਤੀਸ ਮਹੀਨੇ ਦੀ ਬੱਚੇ ਦੀ ਹੈ ਇਹ।
ਠੀਕ ਹੈ, ਇਹ ਕਿਹੜੇ ਘੋੜੇ ਦੀ ਆ ਗਈ ਜੀ?
ਇਹ ਅਰਜੁਨ ਰੋਡੀ ਰੋੜੀ ਵਾਲੇ ਦੀ ਹੈ।
ਅਰਜਨ ਰੌਲੀ ਵਾਲੇ ਦੀ।
ਹਾਂਜੀ,
ਠੀਕ ਹੈ ਬਾਈ, ਤੇ ਚੌ ਚਾਰ ਨੰਬਰ ਤੇ ਜਿਹੜੀ ਵਿਸ਼ੇਰੀ ਖੜੀ, ਇਹ ਵੀ ਅਰਜਨ ਦੀ ਬੱਚੀ ਆ ਗਈ।
ਉਹ ਵੀ ਅਰਜੁਨ ਰੋੜੀ ਵਾਲੇ ਦੀ ਹੈ, ਅਰਜੁਨ ਦੀ ਬੱਚੇ।
ਠੀਕ ਹੈ ਬਾਈ, ਤੇ ਠੀਕ ਹੈ, ਨੌ ਮਹੀਨਿਆਂ ਦੀ।
ਇਹ ਨੌ ਮੰਥ ਦੀ ਹੈ।
ਤੇ ਕੀ ਡਿਮਾਂਡ ਕਰਦੇ ਹੋ ਬਾਈ ਜਾਨਵਰਾਂ ਦੀ?
ਛੋਟੀ ਬੱਚੀ ਦਾ ਸਾਢੇ ਚਾਰ ਲੱਖ ਰੁਪਇਆ, ਅਰਜਨ ਦੀ ਛੋਟੀ ਵਾਲੀ ਬੱਚੇ ਦੀ ਦਾ ਸਾਢੇ ਚਾਰ ਲੱਖ ਜੀ, और ਵੱਡੀ ਦੇ ਸਾਢੇ ਬਾਰਾਂ ਲੱਖ ਰੁਪਏ।
ਠੀਕ ਹੈ, ਜਿਹੜੀ ਅਰਜਨ ਦੀ ਹੈ ਛੋਟੀ, ਉਹਦਾ ਸਾਢੇ ਚਾਰ ਜੀ। ਠੀਕ ਹੈ, ਤੇ ਦੂਜੇ ਦੀ ਸਾਢੇ ਬਾਰਾਂ ਜੀ।
हाँ जी, और इसके भी चम्मी के भी साढ़े बारह लाख रुपए, उसके चौदह लाख रुपए भी।
ਠੀਕ ਹੈ। ਠੀਕ ਹੈ ਜੀ। ਠੀਕ ਹੈ ਬਾਈ, ਤੇ ਨੰਬਰ ਬੋਲ ਦਿਓ ਜੀ।
मेरा नंबर है जी, दर्शना दर्शकों को नमस्कार और भाई के चैनल को सब्सक्राइब करना। मेरा नंबर दस लिखो जी, अट्ठानवे अठारह उनहत्तर चौवन अड़तालीस, अट्ठासी इक्यावन पैंतालीस बावन सतहत्तर।
ਠੀਕ ਹੈ ਜੀ।
मैं दिल्ली कुतुब मीनार महरौली से आया हुआ हूँ।
ਤੇ ਵੀਰੇ ਜਾਨਵਰ ਬਾਈ ਉਰੇ ਦਿੱਲੀ ਤੋਂ ਲੈ ਕੇ ਆਏ ਨੇ। ਜੇ ਕਿਸੇ ਮੇਰੇ ਵੀਰ ਭਰਾ ਨੂੰ ਜਾਨਵਰ ਪਸੰਦ ਆਉਣੇ ਤਾਂ ਬੇਫਿਕਰ ਹੋ ਕੇ ਬਾਈ ਨਾਲ ਸੰਪਰਕ ਕਰ ਲਿਓ ਜੀ। ਨੰਬਰ ਵੀਡੀਓ ਦੇ ਵਿੱਚ ਦਿੱਤਾ ਜੀ। ਧੰਨਵਾਦ ਜੀ।